ਇਹਨਾਂ ਵਿਆਹਾਂ ਦੇ ਉੱਪਰ ਖਰਚੇ ਦੇ ਉੱਪਰ ਇੱਕ ਸਭ ਤੋਂ ਵੱਡੀ ਤੇ ਪੈਣੀ ਨਜ਼ਰ ਹੁਣ ਕਿਹਨਾਂ ਨੇ ਰੱਖੀ ਹੋਈ ਆ? ਗੈਂਗਸਟਰਾਂ ਨੇ।
ਗੈਂਗਸਟਰਾਂ।
ਵਿਆਹ ਦਾ ਸੀਜ਼ਨ ਚੱਲ ਰਿਹਾ ਬਈ, ਬਹੁਤ ਵੱਡੇ ਵੱਡੇ ਵਿਆਹ ਹੋ ਰਹੇ ਆ ਔਰ ਲੋਕੀ ਵੀ ਖਰਚਾ ਕਰਨ ਤੋਂ ਡਰਦੇ ਨਹੀਂ।
ਜੀ। ਜੀ। ਖਰਚਾ ਕਰਨ ਤੋਂ ਬਿਲਕੁਲ ਨਹੀਂ ਡਰਦੇ। ਮੈਂ ਕਹਿੰਦੀ ਹਾਂ ਕਿ ਲੱਖਾਂ ਲੱਖਾਂ ਰੁਪਏ ਸਿਰਫ ਵਿਆਹਾਂ ਦੇ ਉੱਤੇ ਲਗਾਏ ਜਾਂਦੇ ਨੇ।
ਜੀ
ਬਹੁਤ ਸਾਰੇ ਲੋਕ ਜਿਹੜੇ ਐਨ ਆਰ ਆਈ ਨੇ, ਉਹ ਤਾਂ ਕਰੋੜਾਂ ਰੁਪਏ ਵੀ ਲਾ ਦਿੰਦੇ ਨੇ।
ਲਗਾ ਦਿੰਦੇ ਬਈ, ਲਗਾ ਦਿੰਦੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ।
ਹੂੰ।
ਦੇਖੋ ਵੱਡੀ ਗੱਲ ਆ, ਤੁਸੀਂ ਲੱਖਾਂ ਰੁਪਏ ਦੀ ਗੱਲ ਕਰਦੇ, ਲੱਖ ਲੱਖ ਰੁਪਏ ਦੇ ਤਾਂ ਕੁੜੀਆਂ ਲਹਿੰਗਾ ਲਾ ਲੈਂਦੀਆਂ ਹਨਾ, ਤੇ ਮੇਕਅਪ ਤੇ ਬੜਾ ਖਰਚਾ ਹੁੰਦਾ।
ਬਿਲਕੁਲ। ਬਿਲਕੁਲ ਹੁੰਦਾ।
ਕਿਸੇ ਸਮੇਂ ਦੇ ਵਿੱਚ ਕਹਿੰਦੇ ਆ ਕਿ ਤੀਹ ਪੈਂਤੀ ਹਜ਼ਾਰ ਦੇ ਵਿੱਚ ਵਿਆਹ ਹੋ ਜਾਂਦਾ ਸੀ, ਅੱਜ ਕੱਲ੍ਹ ਤੀਹ ਪੈਂਤੀ ਹਜ਼ਾਰ ਵਾਲੀ ਉਹ ਮੂੰਹ ਰੰਗਣ ਵਾਲੀ ਲੈ ਜਾਂਦੀ ਹੈ ਹਨਾ।
ਜੀ।
ਇੱਥੇ ਖਰਚੇ ਅਸੀਂ ਬਹੁਤ ਵਧਾ ਲਏ ਵਿਆਹਾਂ ਦੇ ਵਿੱਚ, ਇੰਨੇ ਵੱਡੇ ਪੱਧਰ ਤੇ ਅਸੀਂ ਖਰਚਾ ਕਰਨ ਲੱਗ ਪਏ ਹਾਂ।
ਹੂੰ।
ਕੇਟਰਰ ਦੇ ਨਾਲ ਗੱਲ ਚੱਲਦੀ ਹੁੰਦੀ ਹੈ ਤੇ ਉਹ ਦਸ ਦਸ ਲੱਖ ਰੁਪਈਆ, ਪੰਦਰਾਂ ਪੰਦਰਾਂ ਲੱਖ ਮੰਗਦਾ।
ਬਿਲਕੁਲ।
ਪੈਲਸਾਂ ਵਾਲੇ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਲੈ ਲੈਂਦੇ ਆ। ਠੀਕ ਹੈ, ਕਰ ਕਰਾ ਕੇ ਤੁਹਾਨੂੰ ਇੱਕ ਵਿਆਹ ਜਿਹੜਾ ਉਹ ਘੱਟੋ ਘੱਟ ਚਾਲੀ ਪੰਜਾਹ ਲੱਖ ਦੇ ਵਿੱਚ ਪਹੁੰਚਦਾ।
ਪੈਂਦਾ, ਬਿਲਕੁਲ।
ਜਿਹੜੇ ਬਹੁਤ ਤਕੜੇ ਹੁੰਦੇ ਉਹਨਾਂ ਦੇ ਤਾਂ ਭਾਈ ਜਿਵੇਂ ਤੁਸੀਂ ਗੱਲ ਕੀਤੀ ਕਰੋੜਾਂ ਦੀ, ਉਹ ਕਰੋੜਾਂ ਦੇ ਵਿੱਚ ਵੀ ਪਹੁੰਚਦੇ ਆ।
ਹੂੰ ਹੂੰ ਹੂੰ
ਹੁਣ ਇਹਨਾਂ ਵਿਆਹਾਂ ਦੇ ਉੱਪਰ ਵੀ ਸਾਰਿਆਂ ਨੇ ਅੱਖ ਰੱਖੀ ਹੋਈ ਆ।
ਹੂੰ।
ਇਹ ਪਿੱਛੇ ਜੇ ਸਰਕਾਰ ਨੇ ਵੀ ਕਿਹਾ ਸੀ ਵਿਆਹਾਂ ਦੇ ਵਿੱਚ ਅਸੀਂ ਜਾਵਾਂਗੇ, ਜਿਹੜੇ ਸ਼ਰਾਬ ਪੀ ਕੇ ਬਾਹਰ ਨਿਕਲਦੇ ਉਹਨਾਂ ਦੇ ਮੂੰਹ ਦੇ ਵਿੱਚ ਟੂਟੀ ਲਾ ਕੇ ਦੇਖਾਂਗੇ ਇਹਨਾਂ ਨੇ ਪੀਤੀ ਕਿ ਨਹੀਂ ਪੀਤੀ। ਉਹ ਪੁਲਿਸ ਵਾਲੇ ਵੀ ਪਤਾ ਨਹੀਂ ਕਿੱਥੇ ਗਏ।
ਜੀ।
ਸਰਕਾਰ ਦੇ ਵਾਅਦੇ ਜਿਹੜੇ ਉਹ ਵੀ ਛੂਮੰਤਰ ਹੋ ਗਏ, ਕੰਮ ਓਡੋ ਗੇੜੀ ਚੱਲਦਾ। ਉੱਥੇ ਅੰਦਰ ਸ਼ਰਾਬਾਂ ਵੀ ਪੀਂਦੇ, ਸਾਰਾ ਕੁਛ, ਮੁੜ ਕੇ ਗੱਡੀਆਂ ਗੁੱਡੀਆਂ ਚਲਾ ਕੇ ਆਪਾਂ ਆਪਣੇ ਘਰਾਂ ਨੂੰ ਵੀ ਪਹੁੰਚ ਜਾਂਦੇ ਆ। ਹੁਣ ਉੱਥੇ ਅੱਖ ਕਹਿੰਦੇ ਕਿਸੇ ਸਮੇਂ ਦੇ ਵਿੱਚ ਇਨਕਮ ਟੈਕਸ ਵਾਲਿਆਂ ਨੇ ਵੀ ਰੱਖੀ ਹੋਈ ਸੀਗੀ, ਉਹ ਵੀ ਇਨਕਮ ਟੈਕਸ ਵਾਲਿਆਂ ਨੇ ਵੀ ਬੜੇ ਅੱਖ ਐਕਸਾਈਜ਼ ਡਿਪਾਰਟਮੈਂਟ ਨੇ ਵੀ ਰੱਖੀ ਸੀਗੀ ਕਿ ਭਾਈ ਸ਼ਰਾਬ ਸਾਡੇ ਕੋਲੋਂ ਲੈ ਕੇ ਦਿੰਦੇ ਆ ਜਾਂ ਕਿੱਦਾਂ ਆ। ਉਹ ਕਿਤੇ ਕਿਤੇ ਪਹੁੰਚ ਜਾਂਦੇ ਆ ਵੀ ਜੇ ਕਿਸੇ ਨੂੰ ਕੁੰਡੀ ਲਾਉਣੀ ਹੋਵੇ ਤਾਂ ਫਿਰ ਆਪਣਾ ਲੈਵਲ ਲਗਾ ਕੇ ਉਹ ਸ਼ਰਾਬ ਦੀਆਂ ਬੋਤਲਾਂ ਆਪ ਖੁਦ ਦੇ ਕੇ ਜਾਂਦੇ, ਵੇਚ ਕੇ ਜਾਂਦੇ ਆ। ਹੁਣ ਗੱਲ ਕਰਦੇ ਇਹਨਾਂ ਸਾਰੇ ਮਹਿਕਮਿਆਂ ਨੇ ਉਹਨਾਂ ਦੇ ਉੱਪਰ ਅੱਖ ਰੱਖੀ ਜਾਂ ਨਹੀਂ ਰੱਖੀ। ਹੁਣ ਇੱਕ ਸਿਹਤ ਮਹਿਕਮਾ ਆ, ਸਿਹਤ ਮਹਿਕਮੇ ਦੇ ਵਿੱਚ ਇੱਕ ਡਾਕਟਰ ਵਿਚਾਰਾ ਇਕੱਲਾ ਦੌੜਿਆ ਫਿਰਦਾ, ਜ਼ਿਲ੍ਹਾ ਸਿਹਤ ਅਫਸਰ, ਉਹ ਕਰਦਾ ਵੀ ਆ ਇੱਦਾਂ ਯਾਰ ਤੁਸੀਂ ਗੰਦਾ ਮੰਦਾ ਖਿਲਾਈ ਜਾਂਦੇ ਹੋ।
ਹੂੰ ਹੂੰ।
ਕਿਤੇ ਨਾ ਹੋਟਲਾਂ ਪੈਲਸਾਂ ਵਿੱਚ ਵੀ ਆਣ ਕੇ ਦੇਖੇ, ਗੰਦ ਮੰਦ ਤਾਂ ਸਾਨੂੰ ਉੱਥੇ ਵੀ ਖਿਲਾਈ ਜਾਂਦੇ ਆ। ਤੇ ਇਹਨਾਂ ਵਿਆਹਾਂ ਦੇ ਉੱਪਰ ਖਰਚੇ ਦੇ ਉੱਪਰ ਇੱਕ ਸਭ ਤੋਂ ਵੱਡੀ ਤੇ ਪੈਣੀ ਨਜ਼ਰ ਹੁਣ ਕਿਹਨਾਂ ਨੇ ਰੱਖੀ ਹੋਈ ਆ? ਗੈਂਗਸਟਰਾਂ ਨੇ।
ਗੈਂਗਸਟਰਾਂ ਨੇ। ਹੂੰ।
ਗੈਂਗਸਟਰ ਹੁਣ ਦੇਖਦੇ ਆ ਕਿ ਵੱਡੇ ਵਿਆਹ ਕਿਹਦੇ ਹੋ ਰਹੇ ਨੇ, ਵੱਡੇ ਵਿਆਹਾਂ ਦੇ ਉੱਪਰ ਉਹਨਾਂ ਨੇ ਅੱਖ ਰੱਖੀ ਹੋਈ ਹੈ ਤੇ ਫਿਰ ਉਹਨਾਂ ਨੂੰ ਫਿਰੌਤੀਆਂ ਦੇ ਲਈ ਫੋਨ ਕੀਤੇ ਜਾਂਦੇ ਆ ਕਿ ਜੇਕਰ ਤੁਸੀਂ ਵਿਆਹਾਂ ਤੇ ਕਰੋੜਾਂ ਰੁਪਏ ਖਰਚ ਸਕਦੇ ਹੋ ਕਿ ਪੰਜ ਦਸ ਲੱਖ ਰੁਪਏ ਸਾਨੂੰ ਵੀ ਦਿਓ।
ਜੀ।
ਗੱਲ ਇਹ ਆ ਵੀ ਦੇਖ ਰਹੇ ਅਗਲੇ।
ਹੂੰ।
ਇਸ ਤਰ੍ਹਾਂ ਦੇ ਪੰਜ ਸੌ ਪੱਚੀ ਫੋਨ ਕਾਲਸ ਪੰਜਾਬ ਵਿੱਚ ਘੁੰਮ ਚੁੱਕੇ ਆ, ਮਾਮਲੇ ਦਰਜ ਹੋ ਚੁੱਕੇ ਆ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ।
ਅੱਛਾ।
ਔਰ ਪੁਲਿਸ ਵੀ ਇਸ ਮਾਮਲੇ ਨੂੰ ਲੈ ਕੇ ਜਿਹੜਾ ਉਹ ਲਗਾਤਾਰ ਅਫੜਾ ਤਫੜੀ ਦੇ ਵਿੱਚ ਪਈ ਆ ਕਿ ਹੁਣ ਇਹ ਮੂੜਾ ਜਿਹੜਾ ਹੈ ਗਾਉਣ ਵਾਲਿਆਂ ਤੋਂ ਹਟ ਕੇ ਹੁਣ ਇੱਧਰ ਆ ਗਿਆ, ਆਮ ਲੋਕਾਂ ਵੱਲ ਆ ਗਿਆ, ਜਿਹੜੀ ਕਿ ਖਤਰੇ ਦੀ ਘੰਟੀ ਆ।
ਹੂੰ
ਦੇਖੋ ਇੱਕ ਵੱਡਾ ਮਾਮਲਾ ਜਿਹੜਾ ਹੁਣ ਸਾਹਮਣੇ ਆਇਆ ਤਾਜ਼ਾ ਤਾਜ਼ਾ, ਇੱਕ I S ਦੀ ਕੁੜੀ ਦੀ ਲੋਹੜੀ ਸੀਗੀ। ਉਸ ਲੋਹੜੀ ਦੇ ਮੌਕੇ ਦੇ ਉੱਪਰ ਉਹਨਾਂ ਨੇ ਖਰਚ ਕਿਤੇ ਜ਼ਿਆਦਾ ਕਰ ਲਿਆ ਤੇ ਪਾਪਾ ਜੀ ਦੇ ਬਥੇਰੇ ਪੈਸੇ ਹੋਣੇ ਆ, ਹੈਂ, ਉਹ ਖਰਚ ਜ਼ਿਆਦਾ ਕਰ ਲਿਆ। ਉਹਨਾਂ ਨੂੰ ਦੂਸਰੇ ਦਿਨ ਫੋਨ ਆ ਗਿਆ ਕਿ ਭਾਈ ਇੰਨੇ ਪੈਸੇ ਦੇ ਦਿਓ ਨਹੀਂ ਤਾਂ ਫਿਰ ਇੱਦਾਂ ਹੋ ਜਾਊਗੀ।
ਹੁਣ ਜੇਕਰ ਇੰਨੇ ਵੱਡੇ ਖਰਚੇ ਕਰਕੇ ਉਧਰੋਂ ਫੋਨ ਆ ਜਾਵੇ ਤਾਂ ਬੰਦੇ ਦੀ ਤਾਂ ਰਾਤਾਂ ਦੀ ਨੀਂਦ ਖਰਾਬ ਹੋ ਜੂਗੀ, ਉਹ ਤਾਂ ਫਿਰ ਨੀ ਗੋਲੀਆਂ ਦੇ ਫੱਕੇ ਮਾਰ ਕੇ ਸੌਂਗਾ।
ਹੂੰ
ਹੁਣ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜੇ ਫੋਨ ਆਉਂਦੇ ਨੇ, ਜਦੋਂ ਪੁਲਿਸ ਕੰਪਲੇਂਟਾਂ ਹੋ ਵੀ ਗਈਆਂ, ਪੰਜ ਸੌ ਪੱਚੀ ਕੰਪਲੇਂਟਾਂ ਆ ਗਈਆਂ, ਤੇ ਉਹਨਾਂ ਦੇ ਵਿੱਚੋਂ ਹੱਲ ਕਿੰਨੀਆਂ ਹੋਈਆਂ, ਬੰਦੇ ਕਿੰਨੇ ਫੜੇ ਗਏ?
ਹੂੰ
ਇੱਥੋਂ ਸਾਡੀ ਪੁਲਿਸ ਦੀ ਸੰਜੀਦਗੀ ਦਾ ਇਹ ਸਾਨੂੰ ਪਤਾ ਲੱਗਦਾ। ਤੇ ਜੇਕਰ ਅਸੀਂ ਸੰਜੀਦਾ ਨਾ ਹੋਏ ਪੁਲਿਸ ਪ੍ਰਸ਼ਾਸਨ ਵਾਲੇ, ਤਾਂ ਬਹੁਤ ਸਾਰੇ ਲੋਕਾਂ ਦਾ ਘਾਣ ਵੀ ਹੋ ਸਕਦਾ, ਲੋਕਾਂ ਨੂੰ ਗੋਲੀਆਂ ਵੀ ਵੱਜ ਸਕਦੀਆਂ, ਲੋਕਾਂ ਦੀਆਂ ਜਾਨਾਂ ਵੀ ਜਾ ਸਕਦੀਆਂ। ਕਿਉਂ? ਅਸੀਂ ਵਿਆਹਾਂ ਤੇ ਖਰਚ ਕਰਨੋਂ ਤੇ ਹਟਣਾ ਨਹੀਂ।
ਹੂੰ
ਪਰ ਇਹ ਵੀ ਹੋ ਸਕਦਾ ਕਿ ਜੇਕਰ ਡਰ ਦੇ ਨਾਲ ਹੀ ਅੰਦਰ ਖਾਤੇ ਕਿਤੇ ਲੋਕ ਖਰਚਾ ਕਰਨੋਂ ਘਟ ਗਏ, ਤਾਂ ਭਾਈ ਫੇਰ ਵੀ ਲੋਕਾਂ ਨੇ ਨਾ ਗੈਂਗਸਟਰ ਨੂੰ ਚੰਗੇ ਕਹਿਣਾ ਕਿ ਚੰਗਾ ਹੋਇਆ ਇਹਨਾਂ ਨੇ ਫੋਨ ਪੰਜ ਸੱਤ ਕੀਤੇ ਤੇ ਲੋਕ ਹੁਣ ਖਰਚਾ ਕਰਨੋਂ ਘਟ ਗਏ।
ਜੀ, ਖਰਚਾ ਕਰਨੋਂ ਹਟ ਗਏ ਨੇ, ਬਿਲਕੁਲ।
ਹੂੰ
ਤੇ ਗਰੀਬ ਬੰਦਾ ਵੀ ਖੁਸ਼ ਹੀ ਹੋਊਗਾ ਕਿ ਜਿਹੜੇ ਅਮੀਰ ਨੇ ਉਹ ਵੀ ਸਾਡੇ ਵਾਂਗ ਕਰਾਉਣ ਲੱਗ ਗਏ।
ਦੇਖੋ, ਇਹ ਬਿਲਕੁਲ ਸਹੀ ਗੱਲ ਹੈ।
ਹੂੰ
ਦੇਖੋ, ਪਾਕਿਸਤਾਨ ਦੇ ਵਿੱਚ ਇੱਕ ਵਿਆਹ ਹੁੰਦਾ ਹੈ, ਉਹਦੇ ਵਿੱਚ ਦੋ ਭਾਜੀ ਸਿਸਟਮ ਹੈ ਕਹਿੰਦੇ ਰੱਖਿਆ ਗਿਆ ਸਰਕਾਰ ਵੱਲੋਂ।
ਹੂੰ
ਉੱਥੇ ਦੋ ਹੀ ਸਬਜ਼ੀਆਂ ਬਣਦੀਆਂ ਕਿ ਉਹਨਾਂ ਨੂੰ ਖਿਲਾਓ। ਥੋੜ੍ਹਾ ਜਿਹਾ ਇੱਕ ਟੈਂਟ ਦਾ ਵੀ ਉਹਨਾਂ ਨੇ ਦੱਸਿਆ ਵੀ ਇੰਨੇ ਏਰੀਏ ਦੇ ਵਿੱਚ ਤੁਸੀਂ ਟੈਂਟ ਲਗਾਉਣਾ, ਉਹਨੇ ਏਰੀਆ ਦੇ ਵਿੱਚ ਟੈਂਟ ਲਗਾ ਕੇ ਦੋ ਸਬਜ਼ੀਆਂ ਬਣਾ ਕੇ ਉਹ ਆਪਣੇ ਆਉਣ ਵਾਲੇ ਪ੍ਰਾਹੁਣਿਆਂ ਨੂੰ, ਜਿਹੜੇ ਆ ਉਹ ਮੁੰਡੇ ਵਾਲੇ ਆ, ਕੁੜੀ ਵਾਲੇ ਵੀ ਵਿੱਚੇ, ਉਹ ਖਾਣਾ ਖੁਣਾ ਖਿਲਾ ਕੇ ਤੋਰ ਦਿੰਦੇ। ਸਸਤੇ ਵਿਆਹ ਦੀ ਇੱਕ ਨਿਸ਼ਾਨੀ।
ਹੂੰ
ਕੀ ਗੱਲ, ਸਾਡੇ ਇੰਡੀਆ ਦੇ ਵਿੱਚ ਏਡਾ ਹੀ ਜ਼ਿਆਦਾ ਪੈਸਾ ਆ ਗਿਆ ਕਿ ਅਸੀਂ ਚੁੱਲ੍ਹਿਆਂ ਦੇ ਉੱਪਰ ਫੂਕਣਾ ਸ਼ੁਰੂ ਕਰ ਦਿੱਤਾ? ਸਾਡੇ ਵੀ ਤਾਂ ਇਹ ਸਿਸਟਮ ਹੋ ਸਕਦਾ, ਅਸੀਂ ਵੀ ਤਾਂ ਘੱਟ ਖਰਚਿਆਂ ਦੇ ਵਿੱਚ ਵਿਆਹ ਕਰ ਸਕਦੇ ਹਾਂ। ਅਸੀਂ ਵੀ ਤਾਂ ਜੇਕਰ ਐਵੇਂ ਬਹੁਤੀ ਆਪਣੇ ਨੱਕ ਵੱਡੇ ਨਾ ਕਰੀਏ ਤਾਂ ਛੋਟੇ ਵਿਆਹ ਕਰਕੇ ਅਸੀਂ ਸੁਖੀ ਰਹਿ ਸਕਦੇ।
ਹੂੰ
ਵਿਆਹ ਤੇ ਉਹਨਾਂ ਲੋਕਾਂ ਦਾ ਵੀ ਹੁੰਦਾ ਵੀ ਜਿਹੜੇ ਸਾਈਕਲ ਤੇ ਜਾਂਦੇ ਆ ਤੇ ਵਿਆਹ ਕੇ ਲੈ ਆਉਂਦੇ ਆ, ਅਖਬਾਰਾਂ ਦੇ ਵਿੱਚ ਨਾਲੇ ਫੋਟੋਆਂ ਫ੍ਰੀ ਲੱਗਦੀਆਂ, ਹੈ ਨਾ?
ਜੀ, ਪਬਲਿਸਿਟੀ ਜੀ, ਬਿਲਕੁਲ।
ਵਿਆਹ ਤਾਂ ਉਹ ਵੀ ਹੁੰਦਾ, ਬੱਚੇ ਉਹਨਾਂ ਦੇ ਵੀ ਪੈਦਾ ਹੁੰਦੇ ਆ, ਉਹ ਵੀ ਖੁਸ਼ੀ-ਖੁਸ਼ੀ ਰਹਿੰਦੇ ਆ, ਹੈ ਨਾ? ਇਹ ਇਹ ਜਿਹੜੀਆਂ ਚੀਜ਼ਾਂ ਸਾਨੂੰ ਸੋਚਣੀਆਂ ਪੈਣੀਆਂ, ਸਾਨੂੰ ਆਪਣੇ ਸਮਾਜ ਨੂੰ ਇੱਕ ਮੋੜਾ ਦੇਣਾ ਪੈਣਾ।
ਹੂੰ
ਜੇਕਰ ਇਹ ਮੋੜਾ ਦੇ ਲਿਆ ਅਸੀਂ, ਜੇਕਰ ਇਸ ਤਰੀਕੇ ਨਾਲ ਮੁੜ ਆਏ ਤਾਂ ਸਾਡਾ ਸਮਾਜ ਬਚ ਜੂਗਾ, ਨਹੀਂ ਤਾਂ ਹੈ ਨਾ ਜੀ, ਜਿਨ੍ਹਾਂ ਦੇ ਘਰ ਦੇ ਵਿੱਚ ਕੁੜੀ ਜੰਮ ਪੈਂਦੀ ਹੈ ਨਾ, ਉਹਨਾਂ ਦੇ ਘਰ ਦੇ ਵਿੱਚ ਉਹ ਸਮਝਦੇ ਕਿ ਸਾਡੇ ਪੰਜਾਹ ਲੱਖ ਦਾ ਬੰਬ ਡਿੱਪਿਆ।
ਜੀ, ਇਹੀ ਸੋਚਦੇ ਨੇ ਲੋਕ।
ਕੁੜੀਆਂ ਇਸ ਕਰਕੇ ਮਾੜੀਆਂ ਲੱਗਦੀਆਂ, ਨਹੀਂ ਤਾਂ ਕੁੜੀਆਂ ਦੇ ਮੱਥੇ ਤੇ ਕੁਝ ਲਿਖਿਆ ਨਹੀਂ ਹੁੰਦਾ।
ਹੂੰ।
ਕੁੜੀਆਂ ਕੋਈ ਮੁੰਡਿਆਂ ਨਾਲੋਂ ਵੱਧ ਰੋਟੀ ਨਹੀਂ ਖਾ ਜਾਂਦੀਆਂ, ਕੁੜੀਆਂ ਮੁੰਡਿਆਂ ਨਾਲੋਂ ਵੱਧ ਦੁੱਧ ਨਹੀਂ ਪੀ ਜਾਂਦੀਆਂ। ਕੁੜੀਆਂ ਤਾਂ ਵਿਚਾਰੀਆਂ ਨੇ ਇੱਕ ਘਰ ਪਿਓ ਦਾ ਵਸਾਉਣਾ ਹੁੰਦਾ, ਇੱਕ ਘਰ ਜਾ ਕੇ ਆਪਣੇ ਘਰ ਵਾਲੇ ਦਾ ਵਸਾਉਣਾ ਹੁੰਦਾ। ਉਹਨਾਂ ਦੇ ਦੋ ਦੋ ਥਾਂ ਤੇ ਟਿਕਾਣੇ ਬਣਦੇ ਆ। ਪਰ ਜੇਕਰ ਖਰਚੇ ਅਸੀਂ ਵਧਾਵਾਂਗੇ, ਕਸੂਰ ਕੁੜੀ ਵਾਲਿਆਂ ਦਾ ਵੀ ਹੈ, ਕਸੂਰ ਮੁੰਡੇ ਵਾਲਿਆਂ ਦਾ ਵੀ ਹੈ, ਇਹ ਦੋਨੋਂ ਜੇਕਰ ਰਲ ਕੇ ਖਰਚੇ ਘਟਾਉਣ ਦੀ ਗੱਲ ਕਰਨਗੇ ਤਾਂ ਕੁੜੀਆਂ ਕਿਸੇ ਨੂੰ ਭਾਰ ਨਹੀਂ ਲੱਗਣਗੀਆਂ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.